ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਜ਼ਮਾਨਤ ਤੇ ਬਾਹਰ ਆਏ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸੁਪਰੀਮ ਕੋਰਟ ਨੇ 1 ਜੂਨ ਤੱਕ ਦਿੱਤੀ ਅੰਤਰਿਮ ਜ਼ਮਾਨਤ। ਰਵਨੀਤ ਬਿੱਟੂ ਨੇ ਦਾਖਲ ਕੀਤਾ ਨਾਮਜ਼ਦਗੀ ਪੱਤਰ, ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਸਾਧੇ ਨਿਸ਼ਾਨੇ। ਅੰਮ੍ਰਿਤਸਰ 'ਚ ਭਾਜਪਾ ਉਮੀਦਵਾਰ ਤਰਨਜੀਤ ਸੰਧੂ ਨੇ ਦਾਖਲ ਕੀਤਾ ਨਾਮਜ਼ਦਗੀ ਪੱਤਰ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਰਹੇ ਨਾਲ ਮੌਜੂਦ। Sukhbir Badal ਨੇ ਤਲਵੰਡੀ ਸਾਬੋ 'ਚ ਕੀਤਾ ਵੱਡਾ ਇਕੱਠ, ਮੁੱਖ ਮੰਤਰੀ ਭਗਵੰਤ ਮਾਨ ਸਮੇਤ BJP ਨੂੰ ਲਿਆ ਆੜੇ ਹੱਥੀਂ। ਤੇ ਹੁਣ ਖਬਰਾਂ ਵਿਸਥਾਰ ਨਾਲ। ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਰਾਹਤ ਦਿੰਦਿਆਂ ਹੋਇਆਂ 1 ਜੂਨ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਉੱਥੇ ਦੂਜੇ ਪਾਸੇ ਜ਼ਮਾਨਤ ਮਿਲਣ ਤੋਂ ਬਾਅਦ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਵਿਖਾਈ ਦਿੱਤੇ।
ਸੁਪਰੀਮ ਕੋਰਟ ਨੇ ਅੱਜ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੱਡਾ ਫੈਸਲਾ ਸੁਣਾਇਆ ਹੈ। ਅਦਾਲਤ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ 1 ਜੂਨ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ, ਪਰ ਅਦਾਲਤ ਨੇ ਕੇਜਰੀਵਾਲ ਨੂੰ 2 ਜੂਨ ਤੱਕ ਕਿਸੇ ਵੀ ਹਾਲਤ ਵਿੱਚ ਆਤਮ ਸਮਰਪਣ ਕਰਨ ਦੇ ਲਈ ਵੀ ਕਿਹਾ ਹੈ।
20 दिन के लिए इंटरिम बेल दी जा रही है 2 जून तक और कोई कैंपेनिंग के ऊपर कोई रिस्ट्रिक्शन नहीं है। वो क्या कह सकते हैं या क्या नहीं कह सकते हैं, उस पर कोई रिस्ट्रिक्शन इम्पोज नहीं की गई है। जबकि जब ऑर्डर भी प्रोनाउंस किया जा रहा था, तब भी ईडी ने रिक्वेस्ट किया कि कोई रिस्ट्रिक्शन डाली जाए, लेकिन कोई रिस्ट्रिक्शन नहीं दी गई है और 2 जून को उन्हें 2 जून तक की ये मोहलत दी गई है इंटरिम बेल की। अब मैं इंग्लिश अंग्रेजी में बोलता हूँ।
ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੋਂ ਬਾਅਦ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੇ ਆਪਣਾ ਬਿਆਨ ਸਾਂਝਾ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਬਹੁਤ ਖੁਸ਼ ਹਾਂ ਅਤੇ ਵਾਹਿਗੁਰੂ ਜੀ ਦੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਉਹਨਾਂ ਨੇ ਸਾਡੀ ਅਰਦਾਸਾਂ ਸੁਣ ਲਈਆਂ ਨੇ। ਤੇ ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੱਚ ਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਸੱਚਾਈ ਦੀ ਪਹਿਲ ਹੋਈ ਹੈ।
ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਪ੍ਰਤਾੜਿਤ ਕਰਨ ਦੀ ਕੋਸ਼ਿਸ਼ ਕੀਤੀ, ਬਟ ਅੱਜ ਸੱਚਾਈ ਦੀ ਜਿੱਤ ਸ਼ੁਰੂ ਹੋ ਗਈ ਹੈ। ਤੇ ਇਹਦਾ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਵਿੱਚ, ਮਤਲਬ ਮੈਂ ਮਾਨਯੋਗ ਸੁਪਰੀਮ ਕੋਰਟ ਦਾ ਕੋਟ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀਆਂ ਪ੍ਰੇਅਰ ਸੁਣੀਆਂ। ਔਰ ਤੁਸੀਂ ਦੇਖਿਓ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਕੰਪੇਨ ਹੈ, ਜਦੋਂ ਸਾਡੇ ਬੱਬਰ ਸ਼ੇਰ ਆਣਗੇ ਪੰਜਾਬ ਦੇ ਵਿੱਚ, ਤੁਸੀਂ ਦੇਖਿਓ ਉਹਨਾਂ ਦਾ ਜਲਵਾ ਦੇਖਿਓ। ਪੰਜਾਬ ਦੇ ਲੋਕ ਤਿਆਰ ਹੈ ਜੀ। ਜਿਹੜੀ ਇਹਨਾਂ ਨੇ ਜੋ ਇੱਕ ਬੇਗੁਨਾਹ ਨੂੰ ਅੰਦਰ ਕਰਕੇ ਜਿਹੜਾ ਕੀਤਾ ਸੀਗਾ, ਉਹਦੀ ਸਜ਼ਾ ਪੰਜਾਬ ਦੇ ਲੋਕ ਇਹਨਾਂ ਨੂੰ ਹੁਣ ਵੋਟਾਂ ਦੇ ਵਿੱਚ ਦੇਣਗੇ, ਵੋਟ ਦੀ ਚੋਟ ਕਰਕੇ ਦੇਣਗੇ। ਔਰ ਜਿਹੜਾ ਉਹਨਾਂ ਨੇ ਜੇਲ੍ਹ 'ਚ ਰੱਖਿਆ ਹੈਗਾ, ਉਹਨੂੰ 10 ਗੁਣਾ ਵੋਟਾਂ ਪਾ ਕੇ ਉਹਨਾਂ ਨੂੰ ਜਵਾਬ ਦੇਣਗੇ। 13-0, ਭਗਵੰਤ ਮਾਨ ਬਣੇਗਾ ਹੀਰੋ। ਔਰ ਸਾਡੇ ਵੱਡੇ ਹੀਰੋ ਜਿਹੜੇ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਦੋਨੋਂ ਮਿਲ ਕੇ ਸਾਡੇ ਪੰਜਾਬ ਦੇ ਲੋਕਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਤੇ ਖਰੇ ਉਤਰਨਗੇ। ਬਹੁਤ ਬਹੁਤ ਧੰਨਵਾਦ।
ਲੋਕ ਸਭਾ ਚੋਣਾਂ 2024 ਤੋਂ ਠੀਕ ਪਹਿਲਾਂ ਅਰਵਿੰਦ ਕੇਜਰੀਵਾਲ ਦਾ ਜੇਲ੍ਹ ਤੋਂ ਬਾਹਰ ਆਉਣਾ ਆਮ ਆਦਮੀ ਪਾਰਟੀ ਲਈ ਵੱਡੀ ਰਾਹਤ ਵਾਲੀ ਖਬਰ ਮੰਨੀ ਜਾ ਰਹੀ ਹੈ।
ਲੁਧਿਆਣਾ ਤੋਂ BJP ਦੇ ਉਮੀਦਵਾਰ ਰਵਨੀਤ ਬਿੱਟੂ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਪਹੁੰਚੇ। ਨਾਮਜ਼ਦਗੀ ਪੱਤਰ ਦਾਖਲ ਕਰਦਿਆਂ ਹੋਇਆਂ ਉਹਨਾਂ ਨੇ ਰੋਡ ਸ਼ੋਅ ਕੀਤਾ ਤੇ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਹੈ ਕਿ ਭਾਵੇਂ ਕੋਈ ਜਿੰਨਾ ਮਰਜ਼ੀ ਵੱਡਾ ਠੱਗ ਹੋਵੇ, ਇੱਕ ਦਿਨ ਤਾਂ ਬਾਹਰ ਆ ਹੀ ਜਾਂਦਾ ਹੈ।
ਨਾਮਜ਼ਦਗੀ ਕਾਗਜ਼ ਭਰਨ ਤੋਂ ਪਹਿਲਾਂ ਲੁਧਿਆਣਾ ਤੋਂ ਮੌਜੂਦਾ ਐਮਪੀ ਰਵਨੀਤ ਸਿੰਘ ਬਿੱਟੂ ਸ਼੍ਰੀ ਦੁਰਗਾ ਮਾਤਾ ਮੰਦਿਰ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਵਾਸਤੇ ਪਹੁੰਚੇ। ਰਵਨੀਤ ਬਿੱਟੂ ਦੇ ਨਾਲ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਵੇਲੇ ਕਈ ਸਮਰਥਕ ਮੌਜੂਦ ਸਨ। ਇਸ ਮੌਕੇ ਵੱਡਾ ਰੋਡ ਸ਼ੋਅ ਵੀ ਕੀਤਾ ਗਿਆ। ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਰਵਨੀਤ ਬਿੱਟੂ ਨੇ ਅਰਵਿੰਦ ਕੇਜਰੀਵਾਲ ਤੇ ਨਿਸ਼ਾਨੇ ਸਾਧੇ।
ਕੋਈ ਸਵੇਰੇ ਕਾਗਜ਼ ਪੱਤਰ ਜਦੋਂ ਬੈਂਕ ਖੁੱਲਣਗੇ, ਉਸ ਵੇਲੇ ਕਿੱਥੋਂ ਇਹ ਪੈਸੇ ਲੈਣਗੇ, ਕਿੱਥੋਂ ਇਹ ਜਮ੍ਹਾਂ ਕਰਾਉਣਗੇ ਤੇ ਕਾਗਜ਼ ਜਿਹੜੇ ਉਹ ਇਹਨਾਂ ਦੇ ਰੱਦ ਕਰ ਦਾਂਗੇ। ਇੰਨੇ ਡਰੇ ਹੋਏ ਨੇ, ਇੰਨੇ ਘਬਰਾਏ ਹੋਏ ਨੇ। ਇਹ ਜੀ ਮੈਂ ਸਮਝਦਾ ਇਹ ਦੋਨੋਂ ਕਾਂਗਰਸ ਪਾਰਟੀ ਤੇ ਇਹ ਆਮ ਆਦਮੀ ਪਾਰਟੀ ਵਾਲੇ, ਯਾਰ ਲੜਾਈ ਲੜਨੀ ਆ ਹਿੱਕ ਠੋਕ ਕੇ ਲੜੋ, ਮੂਹਰੇ ਆ ਕੇ ਲੜੋ। ਇਸ ਕਰਕੇ ਤੁਸੀਂ ਵੀ ਤਾਂ ਰੋਜ਼ ਉਧਰ ਦੇ, ਅੱਜ ਕੇਜਰੀਵਾਲ ਨੂੰ ਬੇਲ ਮਿਲ ਗਈ, ਬਾਹਰ ਆ ਗਿਆ, ਅੰਦਰ ਚਲਿਆ ਗਿਆ। ਇਹ ਦਿਨ ਤਾਂ ਤੁਸੀਂ ਕਿਹੋ ਜਿਹੀ ਗੰਦੀ ਰਾਜਨੀਤੀ ਕਰਨ ਲੱਗ ਗਏ ਜੀ ਵੀ ਇਸ ਤਰੀਕੇ ਨਾਲ ਤੁਸੀਂ ਕਰੋਗੇ? ਜਿਹੜਾ ਲੋਕਾਂ ਦੇ ਵਿੱਚ ਵੱਸਦਾ ਲੋਕ ਉਹ ਫਤਵਾ ਹੈ ਜਿਹੜਾ ਉਹ ਆਪਣੇ ਆਪ 1 ਤਰੀਕ ਨੂੰ ਦੇਣਗੇ। ਪਰ ਅੱਜ ਮੈਂ ਮੰਜਾ ਆਪਣਾ ਜਿਹੜਾ ਏ ਉਹ ਚੱਕ ਕੇ BJP ਦੇ ਦਫ਼ਤਰ 'ਚ ਲੈ ਕੇ ਜਾਊਂਗਾ ਜਾਂ ਕਿਤੇ ਗੱਡੀ ਦੇ ਵਿੱਚ ਸੌਂਗਾ। ਅੱਜ ਇਹ ਹਾਲਾਤ ਨੇ ਆਮ ਆਦਮੀ ਪਾਰਟੀ ਦੇ। ਇਹਦੇ ਪਿੱਛੇ ਕੀ ਉਹ ਆ, ਕੀ ਮਨਸੂਬੇ ਆ, ਉਹ ਮੈਂ ਹਜੇ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਮਾਮਲਾ ਏ। ਤੇ ਜਦੋਂ ਆਉਣ ਵਾਲੇ 15 ਤਰੀਕ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਗੱਲਾਂ ਇਹ ਕਰਾਂ।
ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ, ਤੁਹਾਨੂੰ ਲੱਗਦਾ ਕਿੰਨਾ ਕੁ ਅਸਰ ਪਏਗਾ ਸਰ?
ਕਾਹਦਾ?
ਕਿੰਨਾ ਅਸਰ ਕੋਈ ਪ੍ਰਚਾਰ ਕਰਨਗੇ?
ਜੇ ਕੋਈ ਚੋਰ ਉਚੱਕਾ, ਜੇ ਉਹਨੂੰ ਬੇਲ ਮਿਲ ਜਾਂਦੀ ਆ ਤੇ ਫਿਰ ਉਹਦੇ ਬਾਹਰ ਆਏ ਤੇ ਕੀ ਅਸਰ ਹੁੰਦਾ ਜੀ? ਉਹਨੇ ਦੁਬਾਰਾ ਠੱਗੀ ਮਾਰਨੀ ਆ, ਫੇਰ ਅੰਦਰ ਹੋ ਜਾਣਾ। ਇਹ ਤਾਂ ਬੇਲ ਮਿਲਣੀ, ਇਹ 'ਚ ਕੀ ਹੈ? ਇਹ ਤਾਂ ਜਿਹੜਾ ਕਰਪਟ ਬੰਦਾ ਏ ਉਹਨੇ ਅੰਦਰ ਤਾਂ ਰਹਿਣਾ ਹੀ ਨਹੀਂ ਹੁੰਦਾ ਸਦਾ, ਬਾਹਰ ਤਾਂ ਉਹਨੇ ਬੇਲ ਤੇ ਆਉਣਾ ਹੀ ਹੁੰਦਾ, ਕਿਸੇ ਹੋਰ ਠੱਗੀ 'ਚ ਫਸ ਜੂਗਾ, ਫੇਰ ਅੰਦਰ ਚਲੇ ਜਾਊਗਾ।
ਜ਼ਿਕਰਯੋਗ ਹੈ ਕਿ 14 ਮਈ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਮਿਤੀ ਹੈ। ਬਹੁਤ ਸਾਰੇ ਉਮੀਦਵਾਰਾਂ ਨੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ।
ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਅੱਜ ਲੋਕ ਸਭਾ ਚੋਣ ਲੜਨ ਲਈ ਆਪਣੇ ਕਾਗਜ਼ ਦਾਖਲ ਕਰ ਦਿੱਤੇ ਨੇ। ਇਸ ਮੌਕੇ ਉਹਨਾਂ ਦੇ ਨਾਲ ਕੇਂਦਰੀ ਮੰਤਰੀ ਡਾਕਟਰ ਐਸ ਜੈਸ਼ੰਕਰ ਅਤੇ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਤੇ ਵਰਕਰ ਵੀ ਮੌਜੂਦ ਰਹੇ। ਕੇਂਦਰੀ ਮੰਤਰੀ ਨੇ ਕਿਹਾ ਹੈ ਕਿ ਸਾਨੂੰ ਪੂਰਾ ਯਕੀਨ ਹੈ ਕਿ ਇਸ ਵਾਰ ਲੋਕ ਤਰਨਜੀਤ ਸਿੰਘ ਸੰਧੂ ਨੂੰ ਸੰਸਦ ਵਿੱਚ ਜ਼ਰੂਰ ਭੇਜਣਗੇ ਤੇ ਉਹਨਾਂ ਕਿਹਾ ਕਿ ਮੋਦੀ ਜੀ ਦਾ ਇਸ ਵਾਰ 400 ਦੇ ਪਾਰ ਦਾ ਲਕਸ਼ ਜਨਤਾ ਜ਼ਰੂਰ ਪੂਰਾ ਕਰੇਗੀ।
ਵਿਦੇਸ਼ ਮੰਤਰੀ ਡਾਕਟਰ ਜੈਸ਼ੰਕਰ ਅੱਜ ਤਰਨਜੀਤ ਸੰਧੂ ਵੱਲੋਂ ਕਾਗਜ਼ ਭਰਨ ਦੇ ਲਈ ਅੰਮ੍ਰਿਤਸਰ ਡੀਸੀ ਦਫ਼ਤਰ ਪਹੁੰਚੇ। ਇਸ ਮੌਕੇ ਬੋਲਦੇ ਹੋਏ ਜੈਸ਼ੰਕਰ ਨੇ ਕਿਹਾ, ਤਰਨਜੀਤ ਸੰਧੂ ਅੰਮ੍ਰਿਤਸਰ ਤੋਂ BJP ਦੇ ਉਮੀਦਵਾਰ ਹਨ, ਜਿਨ੍ਹਾਂ ਦੇਸ਼ ਦੀ ਬਹੁਤ ਸੇਵਾ ਕੀਤੀ ਤੇ ਹੁਣ ਅੰਮ੍ਰਿਤਸਰ ਦੀ ਜਨਤਾ ਇਹਨਾਂ ਨੂੰ ਮੌਕਾ ਦੇ ਕੇ ਜਿਤਾਵੇ ਅਤੇ ਸੰਧੂ ਵੀ ਗੁਰੂ ਨਗਰੀ ਅੰਮ੍ਰਿਤਸਰ ਦੀ ਦਿਲ ਤੋਂ ਸੇਵਾ ਕਰਨਗੇ।
ਜੈਸ਼ੰਕਰ ਨੇ ਅੱਗੇ ਕਿਹਾ ਕਿ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਅੰਮ੍ਰਿਤਸਰ ਦੀ ਜਨਤਾ ਤਰਨਜੀਤ ਸਿੰਘ ਸੰਧੂ ਨੂੰ ਮੌਕਾ ਦੇ ਕੇ ਦਿੱਲੀ ਭੇਜੇਗੀ ਅਤੇ ਪੰਜਾਬ ਅਤੇ ਅੰਮ੍ਰਿਤਸਰ ਦਾ ਪੱਖ ਲੋਕ ਸਭਾ ਵਿੱਚ ਰੱਖਣ ਦੇ ਵਿੱਚ ਤਰਨਜੀਤ ਸਿੰਘ ਸੰਧੂ ਇੱਕ ਬਿਹਤਰ ਉਮੀਦਵਾਰ ਹਨ ਅਤੇ ਅੱਜ ਸਾਨੂੰ ਇਹਨਾਂ ਦੇ ਕਾਗਜ਼ ਭਰਵਾਉਣ ਵੇਲੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
पूरा विश्वास है कि अमृतसर इनको चुनेगी, कि इनको दिल्ली भेजेगी। ये संसद के बहुत अच्छे सदस्य होंगे। भारत के ये सबसे मशहूर एम्बेसडर हैं। इन्होंने देश की बहुत सेवा की है। अब समय आया है, जिन्होंने देश की सेवा की है, अब वो अमृतसर की सेवा करेंगे। इनकी बहुत दिल्ली में कदर करते हैं लोग। अमृतसर का कोई एमपी होगा जिसका दिल्ली की पहुंच होगी, जो दुनिया में पहचाना जाएगा। पूरे दुनिया से अगर अमृतसर के लिए, पंजाब के लिए, पंजाब का पक्ष रखना है, अमृतसर का हित आगे करना है, आप तरनजीत सिंह संधू से और अच्छे आदमी चुन नहीं सकते।
ਨਾਮਜ਼ਦਗੀਆਂ ਦਾ ਦੌਰ ਜਾਰੀ ਹੈ ਤੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਸਮਾਂ ਵੀ ਨਜ਼ਦੀਕ ਆ ਗਿਆ ਹੈ ਅਤੇ ਜਿੱਤ ਦੀ ਦਾਅਵੇਦਾਰੀ ਵੀ ਹਰ ਇੱਕ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਪਰ ਅਸਲ ਵਿੱਚ ਜਿੱਤ ਹਾਸਲ ਕਿਸ ਨੂੰ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਅੱਜ ਮੁੜ ਤੋਂ Sukhbir Badal ਨੇ ਤਲਵੰਡੀ ਸਾਬੋ ਵਿੱਚ ਵੱਡਾ ਇਕੱਠ ਕੀਤਾ। ਇਸ ਮੌਕੇ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕਿਹਾ ਕਿ ਜੋ ਜ਼ਿਆਦਾ ਗੱਲਾਂ ਕਰਦੇ ਨੇ ਉਹ ਠੱਗ ਹੁੰਦੇ ਨੇ। ਨਾਲ ਹੀ ਉਹਨਾਂ ਨੇ ਗੁਰਦੁਆਰਿਆਂ ਦੇ ਪ੍ਰਬੰਧਨ ਨੂੰ ਲੈ ਕੇ BJP ਸਰਕਾਰ ਤੇ ਨਿਸ਼ਾਨੇ ਸਾਧੇ। ਇਸ ਮੌਕੇ ਮੁੜ ਉਹਨਾਂ ਨੇ ਲੋਕਾਂ ਨੂੰ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਜੇਲ੍ਹ ਸਫ਼ਰ ਦਾ ਹਵਾਲਾ ਦੇ ਕੇ ਵੋਟਾਂ ਲਈ ਅਪੀਲ ਕੀਤੀ।
ਅੱਜ ਤਲਵੰਡੀ ਸਾਬੋ ਵਿਖੇ ਆਪਣੀ ਧਰਮ ਪਤਨੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਿਆਂ ਹੋਇਆਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ BJP ਤੇ ਨਿਸ਼ਾਨੇ ਸਾਧੇ। Sukhbir Badal ਨੇ ਕਿਹਾ ਕਿ ਬੇਅਦਬੀ ਮਾਮਲੇ ਵਿੱਚ Akali Dal ਦਾ ਹੱਥ ਹੋਣ ਦੀ ਗੱਲ ਆਖੀ ਜਾ ਰਹੀ ਹੈ, ਪਰ ਜੋ ਇਹ ਦੋਸ਼ ਲਗਾ ਰਹੇ ਸਨ ਉਹ ਖੁਦ BJP ਤੇ RSS ਦੇ ਨਾਲ ਮਿਲੇ ਹੋਏ ਨੇ। ਇਹ ਕਹਿੰਦਿਆਂ ਹੋਇਆਂ ਉਹਨਾਂ ਨੇ ਦਾਦੂਵਾਲ ਅਤੇ ਮੰਡ ਦਾ ਜ਼ਿਕਰ ਕੀਤਾ।
ਲੋਕਾਂ ਦੇ ਮਨ 'ਚ ਤੁਸੀਂ ਯਾਦ ਕਰੋ, ਜੇ ਬਾਦਲ ਸਾਹਿਬ ਮੁੱਖ ਮੰਤਰੀ ਗੱਲ ਪਾਤੀ ਜਮਾ ਕਿ ਬੇਅਦਬੀ Akali Dal ਨੇ ਕਰਾਈ ਹੈ। ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ, ਜਿਹਦੇ ਘਰੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੋਏ ਤੇ ਅਰਦਾਸ ਕਰਕੇ ਘਰੋਂ ਨਿਕਲੇ, ਉਹ ਐ ਸੋਚ ਸਕਦਾ ਹੈ? ਪਰ ਉਦੋਂ ਤੁਸੀਂ ਯਾਦ ਕਰੋ ਕਹਿੰਦੇ ਕੌਣ ਸੀ? ਦਾਦੂਵਾਲ, ਮੰਡ, ਉਹ ਕਿੱਥੇ ਹੈ? ਉਹ BJP 'ਚ ਹੈ, RSS 'ਚ ਹੈ। ਆ ਸਾਰੇ RSS ਤੇ ਏਜੰਸੀਆਂ ਨੇ ਦੇਖ ਲਿਆ ਕਿ ਕੌਮ ਦੀ ਤਾਕਤ Akali Dal ਹੈ। ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਇੱਕੋ ਹੀ ਤਰੀਕਾ ਹੈ ਕਿ Akali Dal ਨੂੰ ਖਤਮ ਕਰੋ। ਝੂਠ ਬੋਲਣ ਲੱਗ ਗਏ, ਬੋਲਣ ਆਪਾਂ ਗੱਲਾਂ 'ਚ ਆ ਗਏ। ਭਾਰਤੀ ਜਨਤਾ ਪਾਰਟੀ ਦਾ ਸਾਡੇ ਨਾਲ ਉਹਦਾ ਸਮਝੌਤਾ ਵੀ ਰਿਹਾ।
ਜਦੋਂ ਸਾਡਾ ਸਮਝੌਤਾ ਸੀ, ਉਹ ਭਾਰਤੀ ਜਨਤਾ ਪਾਰਟੀ ਹੋਰ ਸੀ, ਅੱਜ ਵਾਲੀ ਹੋਰ ਹੈ। ਫਿਰ ਤੁਸੀਂ ਪੁੱਛੋਗੇ ਕਿਵੇਂ? ਉਦੋਂ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਜਪਾਈ ਜੀ ਵਰਗੇ ਇਨਸਾਨ ਕਰਦੇ ਸੀ, ਜਿਹੜੇ ਕਿਸੇ ਹਿੰਦੂ, ਸਿੱਖ, ਮੁਸਲਮਾਨ ਕਿਸੇ ਨਾਲ ਫਰਕ ਨਹੀਂ ਰੱਖਦੇ ਸੀ, ਕ੍ਰਿਸਚੀਅਨ ਸਾਰਿਆਂ ਨੂੰ ਭਰਾ ਵਾਂਗੂ ਰੱਖਦੇ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਸਾਰਿਆਂ ਨੂੰ ਆਪਣਾ ਮਿਲਦੇ ਸੀ। ਜਿਹੜੀ ਹੁਣ ਭਾਰਤੀ ਜਨਤਾ ਪਾਰਟੀ ਆਈ ਹੈ, ਆਰਐਸਐਸ, ਉਹ ਕਹਿੰਦੇ ਆ ਕਿ ਅਸੀਂ ਤੇ ਹੋਰ ਕੋਈ ਨਹੀਂ।
ਜ਼ਿਕਰਯੋਗ ਹੈ ਕਿ Sukhbir ਸਿੰਘ Badal ਸਿੱਖਾਂ ਦੀ ਹਮਾਇਤੀ ਪਾਰਟੀ ਹੋਣ ਦਾ ਦਾਅਵਾ ਕਰ ਰਹੀ ਹੈ ਅਤੇ ਪੰਜਾਬ ਬਚਾਓ ਯਾਤਰਾ ਤੇ ਚੋਣ ਪ੍ਰਚਾਰ ਵੇਲੇ ਕੌਮ ਦੇ ਰਾਖੇ ਹੋਣ ਦੇ ਨਾਮ ਉੱਤੇ ਵੀ ਵੋਟਾਂ ਮੰਗੀਆਂ ਜਾ ਰਹੀਆਂ ਨੇ। ਵੇਖਣਾ ਇਹ ਹੋਵੇਗਾ ਕਿ ਇਹ ਭਾਸ਼ਣ Akali Dal ਨੂੰ ਜਿਤਾਉਣ ਵਿੱਚ ਕਿੰਨੇ ਕੁ ਸਫਲ ਸਾਬਤ ਹੁੰਦੇ ਨੇ।
Akali Dal ਦੇ ਨੇਤਾ ਬਿਕਰਮਜੀਤ ਸਿੰਘ Majithia ਨੇ ਅੱਜ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਹੈ। ਇਸ ਦੌਰਾਨ ਉਹਨਾਂ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਭਾਜਪਾ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਭਾਜਪਾ ਦੇ ਨਾਲ ਗੱਠਜੋੜ ਦੇ ਪਿੱਛੇ ਦੀ ਕਹਾਣੀ ਦੱਸੀ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸਤ ਗਰਮਾਂਦੀ ਜਾ ਰਹੀ ਹੈ। ਇਸ ਵਿਚਾਲੇ ਹੁਣ ਅਕਾਲੀ ਨੇਤਾ ਬਿਕਰਮ ਸਿੰਘ Majithia ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। Majithia ਨੇ ਕਿਹਾ ਕਿ ਕਿਸਾਨਾਂ, ਬੰਦੀ ਸਿੰਘਾਂ ਤੇ ਜਿਨ੍ਹਾਂ ਤੇ ਐਨਐਸਏ ਲੱਗੀ ਹੈ, ਉਹਨਾਂ ਮੁੱਦਿਆਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਆਰਐਸਐਸ ਦੇ ਕਬਜ਼ੇ ਦੀ ਨਿਖੇਧੀ ਕਰਦੇ ਨੇ। ਉਹਨਾਂ ਕਿਹਾ ਕਿ ਜਿਹੜੇ ਮੁੱਦੇ ਕੇਂਦਰ ਸਰਕਾਰ ਹੱਲ ਨਹੀਂ ਕਰ ਸਕਦੀ, ਅਸੀਂ ਉਹਨਾਂ ਦੇ ਨਾਲ ਗਠਬੰਧਨ ਨਹੀਂ ਕਰ ਸਕਦੇ। ਅਤੇ ਇਸ ਦੇ ਨਾਲ ਹੀ Majithia ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਬੰਦੀ ਸਿੰਘਾਂ ਦਾ ਜਿਨ੍ਹਾਂ ਤੇ ਐਨਐਸਏ ਲੱਗੀ ਆ, ਉਹ ਮੁੱਦਿਆਂ ਤੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਦਾ ਕਬਜ਼ਾ ਜਾਏ ਖੇਰੂ ਖੇਰੂ ਕਰਨਾ, ਜੇ ਮਸਲੇ ਸੈਂਟਰ ਦੀ ਸਰਕਾਰ ਹੱਲ ਨਹੀਂ ਕਰਦੀ, ਅਸੀਂ ਇਹਨਾਂ ਦੇ ਨਾਲ ਗਠਬੰਧਨ ਨਹੀਂ ਕਰ ਸਕਦੇ। ਔਰ ਇਹੀ ਕਾਰਨ ਹੈ ਕਿ 25 ਸਾਲ ਦਾ ਗਠਬੰਧਨ ਕਿਸਾਨੀ ਬਿੱਲਾਂ ਕਰਕੇ ਜਦੋਂ ਰਿਕਾਰਡ ਦੀ ਗੱਲ ਹੈ ਕਿ ਠੀਕ ਹੈ, ਪਹਿਲਾਂ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਜਦੋਂ ਬਿੱਲ ਆਉਣਗੇ, ਸੋਧੇ ਹੋਏ ਆਉਣਗੇ ਔਰ ਉਹਦੇ 'ਚ ਕਿਸਾਨੀ ਦਾ ਨੁਕਸਾਨ ਨਹੀਂ ਹੋਊਗਾ, ਮਗਰ ਝੂਠ ਬੋਲਿਆ ਗਿਆ। ਜਦੋਂ ਪਾਰਲੀਮੈਂਟ 'ਚ VOTING ਦੀ ਗੱਲ ਆਈ, ਇਹ ਰਿਕਾਰਡ ਦੀ ਗੱਲ ਹੈ ਕਿ ਪਾਰਲੀਮੈਂਟ ਦੇ ਇਤਿਹਾਸ 'ਚ ਸ਼ਾਇਦ ਪਹਿਲੀ ਵਾਰੀ ਸਰਕਾਰ ਦੇ ਕੈਬਨਿਟ ਦੇ ਵਜ਼ੀਰ ਨੇ, ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ 'ਚ ਖਲੋ ਕੇ ਅਸਤੀਫਾ, ਨਹੀਂ ਤਾਂ ਕਮਰੇ 'ਚ ਦੇ ਆਉਂਦੇ ਇਕੱਲੇ ਜਾ ਕੇ, ਪਾਰਲੀਮੈਂਟ 'ਚ ਖਲੋ ਕੇ ਅਸਤੀਫਾ ਦਿੱਤਾ ਤੇ ਕਿਸਾਨਾਂ ਦੇ ਹੱਕ 'ਚ ਖਲੋਤੇ। ਲੋਕਾਂ ਨੂੰ ਗੁੱਸਾ ਸੀ ਕਿ ਤੁਸੀਂ ਲੇਟ ਲਿਆ ਫੈਸਲਾ, ਸਿਰ ਮੱਥੇ ਪ੍ਰਵਾਨ ਹੈ, ਮਗਰ ਇਸ ਗੱਲ ਦਾ ਸਾਨੂੰ ਵੀ ਮਾਣ ਹੈ ਕਿ ਜਦੋਂ ਵੋਟ ਪਾਉਣ ਦੀ ਵਾਰੀ ਆਈ, ਵੋਟ ਕਿਸਾਨਾਂ ਦੇ ਹੱਕ 'ਚ ਪਈ, ਖੇਤ ਮਜ਼ਦੂਰਾਂ ਦੇ ਹੱਕ 'ਚ ਪਈ। ਔਰ ਉਸ ਦਿਨ ਦਾ ਇਹ ਰਿਸ਼ਤਾ ਟੁੱਟਿਆ ਅੱਜ ਵੀ ਉਹ ਰਿਸ਼ਤਾ ਇਸੇ ਲਈ ਨਹੀਂ ਬਣ ਸਕਿਆ, ਕਿਉਂਕਿ ਅੱਜ ਵੀ ਜੋ ਕਿਸਾਨਾਂ ਦੇ ਹਾਲ ਸ਼ੰਭੂ ਤੇ ਖਨੌਰੀ ਬਾਰਡਰ ਤੇ ਕੀਤੇ ਜਾ ਰਹੇ ਆ, ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਮੈਂ ਕਹਿੰਦਾ ਹੁੰਦਾ ਦਿਨ 'ਚ ਇਹਨਾਂ ਦਾ ਗੱਠਜੋੜ ਆਪ ਤੇ ਕਾਂਗਰਸ ਦਾ, ਭਗਵੰਤ ਮਾਨ ਹਰਿਆਣੇ ਜਾਵੇ, ਦਿੱਲੀ ਜਾਵੇ, ਦੇਸ਼ ਦੇ ਕੋਨੇ-ਕੋਨੇ 'ਚ ਜਾਵੇ, ਵੋਟ ਇਹ ਮੰਗਦਾ ਪੰਜੇ ਵਾਸਤੇ ਤੇ ਪੰਜਾ ਮੰਗਦੀ ਆ ਝਾੜੂ ਦੇ ਵਾਸਤੇ। ਤੇ ਜਦ ਪੰਜਾਬ ਆਉਂਦੇ ਆ, ਫਿਕਸਡ ਮੈਚ ਵੇਖੋ ਕਿਸ ਤਰ੍ਹਾਂ ਖੇਡਦੇ ਆ, ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਲੋਕਾਂ ਦੀ ਅੱਖਾਂ 'ਚ ਘੱਟਾ ਪਾਉਂਦੇ ਆ। ਜਦ ਰਾਹੁਲ ਗਾਂਧੀ ਤੇ ਕੇਜਰੀਵਾਲ ਦੇ ਹੱਥ ਮਿਲ ਗਏ ਤੇ ਰਾਜੇ ਵੜਿੰਗ ਦੇ ਤੇ ਬਾਜਵੇ ਦੇ ਤੇ ਭਗਵੰਤ ਮਾਨ ਦੇ ਹੱਥ ਕਿੱਥੋਂ ਨਹੀਂ ਰਲੇ।
ਚੋਣਾਂ ਤੋਂ ਪਹਿਲਾਂ ਹਰ ਇੱਕ ਸਿਆਸੀ ਪਾਰਟੀ ਵੱਲੋਂ ਵੱਖ-ਵੱਖ ਮੁੱਦਿਆਂ ਉੱਤੇ ਰਾਜਨੀਤੀ ਖੇਡੀ ਜਾ ਰਹੀ ਹੈ, ਪਰ ਦੇਖਣ ਵਾਲੀ ਗੱਲ ਤਾਂ ਹੁਣ ਇਹ ਹੋਵੇਗੀ ਕਿ ਆਉਣ ਵਾਲੇ ਸਮੇਂ 'ਚ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ।
ਬਠਿੰਡਾ ਤੋਂ ਸ਼੍ਰੋਮਣੀ Akali Dal ਦੀ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਅੱਜ ਹਲਕਾ ਭੁੱਚੋ ਦੇ ਪਿੰਡ ਤੁੰਗਹਾਲੀ ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੀ। ਇੱਥੇ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਹਰਸਿਮਰਤ ਕੌਰ ਬਾਦਲ ਨੇ ਕਾਂਗਰਸ ਦੇ ਨਾਲ-ਨਾਲ ਆਮ ਆਦਮੀ ਪਾਰਟੀ ਨੂੰ ਵੀ ਲੰਬੇ ਹੱਥੀਂ ਲਿਆ।
ਬਠਿੰਡਾ ਤੋਂ ਸ਼੍ਰੋਮਣੀ Akali Dal ਦੇ ਲੋਕ ਸਭਾ ਉਮੀਦਵਾਰ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਅੱਜ ਬੀਬੀ ਬਾਦਲ ਲੱਕਾ ਭੁੱਚੋ ਦੇ ਪਿੰਡ ਤੁਗਹਾਲੀ ਵਿਖੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ। ਇੱਥੇ ਲੋਕਾਂ ਨੂੰ ਸੰਬੋਧਨ ਦੌਰਾਨ ਹਰਸਿਮਰਤ ਬਾਦਲ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਲੰਬੇ ਹੱਥੀਂ ਲਿਆ। ਹਰਸਿਮਰਤ ਬਾਦਲ ਨੇ ਕਿਹਾ ਕਿ ਦੋਵੇਂ ਪਾਰਟੀਆਂ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਅਤੇ ਹੁਣ ਭਗਵੰਤ ਮਾਨ ਨੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ। ਕੈਪਟਨ ਅਮਰਿੰਦਰ ਸਿੰਘ ਨੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਨਸ਼ੇ ਖਤਮ ਕਰਨ ਅਤੇ ਘਰ ਘਰ ਨੌਕਰੀ ਦੇਣ ਦੀ ਗੱਲ ਕਹੀ ਸੀ। ਇਸੇ ਤਰ੍ਹਾਂ ਭਗਵੰਤ ਮਾਨ ਨੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵੀ ਵਾਅਦਾ ਕੀਤਾ ਸੀ। ਹਰਸਿਮਰਤ ਬਾਦਲ ਨੇ ਕਿਹਾ ਕਿ ਨਾ ਤਾਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋਏ ਅਤੇ ਨਾ ਹੀ ਮਹਿਲਾਵਾਂ ਦੇ ਨਾਲ ਕੀਤਾ ਵਾਅਦਾ ਪੂਰਾ ਹੋਇਆ। ਹਰਸਿਮਰਤ ਬਾਦਲ ਨੇ ਇਲਜ਼ਾਮ ਲਗਾਏ ਕਿ ਇਹਨਾਂ ਪਾਰਟੀਆਂ ਨੇ ਪੰਜਾਬ ਵਿੱਚ ਸ਼੍ਰੋਮਣੀ Akali Dal ਵੱਲੋਂ ਸ਼ੁਰੂ ਕੀਤੀਆਂ ਭਲਾਈ ਸਕੀਮਾਂ ਵੀ ਬੰਦ ਕਰ ਦਿੱਤੀਆਂ ਨੇ।
ਆਪਾਂ ਸਾਰੇ ਆ ਵੀ ਜਾਣਦੇ ਆ ਕਿ ਪਿਛਲੇ 7 ਸਾਲਾਂ 'ਚ ਭਾਵੇਂ ਝਾੜੂ ਹੋਏ, ਭਾਵੇਂ ਪੰਜਾ ਹੋਏ, ਦੋਵੇਂ ਪਾਰਟੀਆਂ ਨੇ ਕਿਵੇਂ ਲੋਕਾਂ ਨੂੰ ਝੂਠ ਮਾਰਿਆ, ਲਾਰੇ ਲਾਏ, ਭਾਵੇਂ ਘਰ ਘਰ ਨੌਕਰੀ ਦੇ ਨੌਜਵਾਨਾਂ ਨੂੰ ਲਾਏ, ਕਿਸਾਨੀ ਕਰਜ਼ਾ ਮਾਫੀ ਦੇ ਸਾਡੇ ਕਿਸਾਨਾਂ ਨੂੰ ਲਾਏ, ਜਾਂ ਫਿਰ ਉਹਨਾਂ ਤੋਂ ਬਾਅਦ ਇਹ ਬਦਲਾਅ ਕਰਨ ਵਾਲਾ ਝਾੜੂ ਪਾਰਟੀ, ਜਿਹੜਾ ਬੀਬੀਆਂ ਨੂੰ ਕਹਿੰਦੇ ਸੀ ਅਸੀਂ ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਪਾਵਾਂਗੇ, ਰੰਗਲਾ ਪੰਜਾਬ ਬਣੂਗਾ, ਸੱਥਾਂ ਤੋਂ ਸਰਕਾਰ ਚੱਲੂਗੀ, ਜਿਵੇਂ ਕਿਸਾਨ ਕਹਿੰਦੇ ਨੇ, ਜਿਵੇਂ ਨੌਜਵਾਨ ਕਹਿੰਦੇ ਨੇ, ਸਾਰੇ ਕੱਚੇ ਮੁਲਾਜ਼ਮ ਪੱਕੇ ਕੀਤੇ, ਵੱਡੇ ਵੱਡੇ ਸੁਪਨੇ ਹਰੇਕ ਵਰਗ ਨੂੰ ਦਿਖਾਏ। ਲੇਕਿਨ 7 ਸਾਲਾਂ 'ਚ ਬਿਲਕੁਲ ਸਾਫ਼ ਹੋ ਗਿਆ ਕਿ ਭਾਵੇਂ ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ ਨਸ਼ੇ ਖਤਮ ਕਰਨ ਦੀ, ਨਾ ਨਸ਼ੇ ਖਤਮ ਹੋਏ ਨੇ, ਨਾ ਘਰ ਘਰ ਨੌਕਰੀ ਮਿਲੀ ਹੈ, ਨਾ ਕਿਸਾਨਾਂ ਦੀ ਬਾਂਹ ਫੜੀ ਹੈ, ਨਾ ਬੀਬੀਆਂ ਦੇ 1000 ਰੁਪਏ ਨੇ। ਹਰੇਕ ਵਰਗ ਦੇ ਨਾਲ ਧੋਖਾ ਕੀਤਾ, ਕਿਉਂਕਿ ਇੱਕ ਝੂਠਾ ਸੁਪਨਾ ਦਿਖਾਇਆ ਸੀ।
ਅੱਜ ਵੀ ਦੋਵੇਂ ਪਾਰਟੀਆਂ ਝੂਠ ਬੋਲ ਤੋਂ ਹਟਦੀਆਂ ਨਹੀਂ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜੇ ਨੇ ਤੇ ਝਾੜੂ ਨੇ ਦੇਸ਼ ਭਰ 'ਚ ਗੱਠਜੋੜ ਕਰ ਲਿਆ ਹੈ।
ਲੋਕ ਸਭਾ ਚੋਣ ਪ੍ਰਚਾਰ ਦੌਰਾਨ ਸਿਆਸੀ ਲੀਡਰਾਂ ਵੱਲੋਂ ਵਿਰੋਧੀ ਧਿਰਾਂ ਤੇ ਲਗਾਤਾਰ ਤਿੱਖਾ ਹਮਲਾ ਬੋਲਿਆ ਜਾ ਰਿਹਾ ਹੈ। ਜੇਕਰ ਗੱਲ ਕਰੀਏ ਲੋਕ ਸਭਾ ਚੋਣਾਂ ਦੀ, ਤਾਂ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ ਤੇ ਇਸ ਦੇ ਨਤੀਜੇ 4 ਜੂਨ ਨੂੰ ਆਉਣਗੇ।
Punjab ਦੇ ਵਿੱਚ ਅੱਜ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ 18 ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਇਸ ਮੌਕੇ ਆਮ ਆਦਮੀ ਪਾਰਟੀ ਦੇ 5, ਕਾਂਗਰਸ ਦੇ 6, BJP ਦੇ 6 ਅਤੇ ਬਸਪਾ ਦੇ 1 ਉਮੀਦਵਾਰ ਨੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ। ਇਸ ਦੌਰਾਨ ਹੀ ਬਸਪਾ ਦੇ ਉਮੀਦਵਾਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ।
Punjab ਵਿੱਚ ਲਗਾਤਾਰ ਨਾਮਜ਼ਦਗੀਆਂ ਭਰਨ ਦਾ ਦੌਰ ਜਾਰੀ ਹੈ। ਅੱਜ ਆਮ ਆਦਮੀ ਪਾਰਟੀ ਦੇ 5 ਉਮੀਦਵਾਰਾਂ, ਜਿਸ ਵਿੱਚ ਗੁਰਮੀਤ ਖੁੱਡੀਆਂ, ਰਾਜਕੁਮਾਰ ਚੱਬੇਵਾਲ, ਕਾਕਾ ਬਰਾੜ, ਗੁਰਪ੍ਰੀਤ ਸਿੰਘ ਜੀਪੀ, ਮਾਲਵਿੰਦਰ ਸਿੰਘ ਕੰਗ ਨੇ ਨਾਮਜ਼ਦਗੀ ਫਾਰਮ ਭਰੇ ਨੇ। ਇਸ ਤੋਂ ਇਲਾਵਾ ਕਾਂਗਰਸ ਦੇ 6 ਉਮੀਦਵਾਰਾਂ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ, ਯਾਮਣੀ ਗੋਮਰ, ਡਾਕਟਰ ਅਮਰ ਸਿੰਘ, ਅਮਰਜੀਤ ਕੌਰ ਮੁੱਖ ਤੌਰ ਉੱਤੇ ਸ਼ਾਮਲ ਹਨ। ਇਸ ਤੋਂ ਇਲਾਵਾ ਭਾਜਪਾ ਦੇ 6 ਉਮੀਦਵਾਰਾਂ, ਜਿਨ੍ਹਾਂ ਦੇ ਵਿੱਚ ਦਿਨੇਸ਼ ਸਿੰਘ ਬੱਬੂ, ਸੁਸ਼ੀਲ ਕੁਮਾਰ ਰਿੰਕੂ, ਅਨੀਤਾ ਸੋਮ ਪ੍ਰਕਾਸ਼, ਰਵਨੀਤ ਸਿੰਘ ਬਿੱਟੂ, ਪਰਮਪਾਲ ਕੌਰ ਸਿੱਧੂ, ਮਨਜੀਤ ਸਿੰਘ ਮੰਨਾ ਅਤੇ ਤਰਨਜੀਤ ਸਿੰਘ ਸਿੱਧੂ ਨੇ ਨਾਮਜ਼ਦਗੀਆਂ ਫਾਰਮ ਦਾਖਲ ਕੀਤੇ ਨੇ। Akali Dal ਦੇ 4 ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ ਤੇ ਬਸਪਾ ਦੇ ਇੱਕ ਉਮੀਦਵਾਰ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਹੈ। ਨਾਮਜ਼ਦਗੀ ਪੱਤਰ ਭਰਨ ਤੋਂ ਬਾਅਦ ਬਸਪਾ ਉਮੀਦਵਾਰ ਬਲਵਿੰਦਰ ਕੁਮਾਰ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲੈਂਦੇ ਹੋਏ ਨਜ਼ਰ ਆ ਰਹੇ ਨੇ।
ਵੀ ਲੋਕ ਆਪ ਦੇ 2.5 ਸਾਲ ਬਾਅਦ ਮੁੜ ਇੰਪਾਵਰ ਹੋਏ ਆ, ਕਿਉਂਕਿ 2.5 ਸਾਲ ਤਾਂ ਉਹਨਾਂ ਨੇ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ। ਪੰਜਾਬ ਦੇ ਲੋਕਾਂ ਤੇ 50,000 ਕਰੋੜ ਤੋਂ ਵੱਧ, ਹੁਣ ਲੇਟੈਸਟ ਕੋਈ ਫਿਗਰ ਮੈਨੂੰ ਦੱਸ ਰਿਹਾ ਵੀ 80,000 ਕਰੋੜ ਤੋਂ ਵੱਧ ਜਿਹੜਾ ਕਰਜ਼ਾ ਹੋ ਗਿਆ, ਤੇ ਜਿਨ੍ਹਾਂ ਨੇ 2.5 ਸਾਲ ਵਿੱਚ ਹੀ ਸਾਨੂੰ 80,000 ਕਰੋੜ ਦਾ ਕਰਜ਼ਾਈ ਬਣਾਤਾ, ਤੇ ਉਸ ਪੈਸੇ ਦੀ ਪੂਰੇ ਦੇਸ਼ ਦੇ ਵਿੱਚ ਆਪਣੇ ਰਾਜਨੀਤਿਕ ਹਿੱਤਾਂ ਲਈ ਵਰਤੋਂ ਕੀਤੀ ਹੋਵੇ, ਤੇ ਮੁੜ ਲੋਕ ਕਿੱਦਾਂ ਉਹਨਾਂ ਨੂੰ ਵਿਸ਼ਵਾਸ ਦੇਣਗੇ? ਫਿਰ ਜਲੰਧਰ ਤੁਸੀਂ ਦੇਖੋ ਸਾਰੇ ਮੀਡੀਆ ਤੇ ਵੀ ਜਿਹੜਾ ਇੱਕ ਲੋਕਾਂ ਦੀ ਅਸਹਿਮਤੀ ਪ੍ਰਗਟ ਕਰਨ ਦਾ ਇੱਕ ਲੋਕਾਂ ਦਾ ਮੌਲਿਕ ਹੱਕ ਆ, ਜਿਹੜਾ ਲੋਕ ਕੁਐਸਚਨ ਕਰ ਸਕਦੇ ਆ ਜਿਨ੍ਹਾਂ ਨੂੰ ਉਹਨਾਂ ਨੇ ਪਾਵਰ ਦਿੱਤੀ। ਪਰ ਆਪ ਦੀ ਸਰਕਾਰ ਦੇ ਵਿੱਚ ਹਰ ਜਿਹੜਾ ਬੰਦਾ, ਚਾਹੇ ਮੀਡੀਆ ਪਰਸਨ ਆ, ਚਾਹੇ ਮੀਡੀਆ ਅਦਾਰਾ ਆ, ਚਾਹੇ ਵਿਰੋਧੀ ਧਿਰ ਦਾ ਆਗੂ ਆ, ਚਾਹੇ ਕੋਈ ਆਰਟੀਆਈ ਐਕਟਿਵਿਸਟ ਆ, ਚਾਹੇ ਕੋਈ ਸਮਾਜਿਕ ਕਾਰਜਕਰਤਾ, ਜਿਹਨੇ ਵੀ ਇਹਨਾਂ ਨੂੰ ਕੁਐਸਚਨ ਕੀਤਾ ਉਹਦੇ ਤੇ ਪਰਚਾ ਹੋਇਆ, ਲਾਠੀ ਚਾਰਜ ਹੋਇਆ, ਉਹਦੀ ਗ੍ਰਿਫਤਾਰੀ ਕੀਤੀ। ਤੇ ਇਹਨਾਂ ਨੇ ਲੋਕਤੰਤਰ ਦੇ ਨਾਂ ਤੇ ਵੋਟਾਂ ਲਈਆਂ, ਪਰ ਨਿੱਜ ਤੰਤਰ ਬਣ ਗਿਆ, ਤਾਨਾਸ਼ਾਹੀ ਤੰਤਰ ਬਣ ਗਿਆ। ਤੇ ਇਹੀ BJP ਦਾ ਜਿਹੜਾ ਆ, ਮੰਨ ਲਓ ਉਹਨਾਂ ਨੂੰ 10 ਸਾਲਾਂ ਰਾਜ ਮਿਲਿਆ ਤੇ ਕੁਝ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਮੈਜੋਰਟੀ ਜਿਹੜੇ ਲੋਕ ਆ ਉਹਨਾਂ ਦੀ ਪੁੱਛਗਿੱਛ ਨਹੀਂ ਕੀਤੀ ਗਈ, ਤੇ ਇਸ ਕਰਕੇ ਲੋਕ ਜਿਹੜੇ ਆ।
ਆਮ ਆਦਮੀ ਪਾਰਟੀ ਜਿਹੜਾ ਮਾਡਲ ਲੈ ਕੇ ਆ ਰਹੀ ਸੀ,
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਉਹ ਤਾਂ ਮੀਡੀਆ ਦੇ ਵਿੱਚ ਵੀ ਖਬਰਾਂ ਹੈਗੀਆਂ, ਉਹ ਲੋਕਾਂ 'ਚ ਪਤਾ ਲੱਗ ਰਿਹਾ ਵੀ ਆਈਏਐਸ ਅਫਸਰ ਦਾ ਜਿਹੜਾ ਹੈਗਾ ਉਹ ਸਾਰਾ ਮੀਡੀਆ ਦੇ ਵਿੱਚ ਆਇਆ, ਜਿਹੜੀ ਵਿਮਨ ਕਮਿਸ਼ਨ ਸੀ ਉਹਨਾਂ ਵੱਲੋਂ ਨੋਟਿਸ ਜਾਰੀ ਹੋਏ ਆ। ਉਹ ਤਾਂ ਲੋਕਾਂ ਦੀ ਕਚਹਿਰੀ 'ਚ ਇਸ਼ੂ ਹੈਗਾ ਤੇ ਲੋਕ ਡਿਸਾਈਡ ਕਰਨ ਵੀ ਉਹਨਾਂ ਨੇ ਬਈ ਇਸ ਤਰ੍ਹਾਂ ਦੇ ਨੁਮਾਇੰਦੇ ਚਾਹੀਦੇ ਉਹਨਾਂ ਨੂੰ, ਜਿਹੜੇ ਪਹਿਲਾਂ ਹੀ ਜਿਹੜੀਆਂ ਔਰਤਾਂ ਜਿਨ੍ਹਾਂ ਦੇ ਖਿਲਾਫ ਮਤਲਬ ਆਪਣੀ ਆਵਾਜ਼ ਮੀ ਟੂ ਵਾਲਾ ਜਿਹੜਾ ਕੈਂਪੇਨ ਚੱਲਿਆ ਸੀਗਾ ਵੀ ਅਸੀਂ ਵੀ ਵਿਕਟੀਮਾਈਜ਼ਡ ਹਾਂ, ਜਿਹੜੇ ਬੰਦੇ ਪਾਵਰ 'ਚ ਲਿਆਂਦਾ ਗਿਆ ਤੇ ਪਾਵਰ ਦੀ ਮਿਸਯੂਜ਼ ਕੀਤੀ, ਇਸ ਕਰਕੇ ਮੀ ਟੂ ਕੈਂਪੇਨ ਵੀ ਅਸੀਂ ਵੀ ਇਹਨਾਂ ਤੋਂ ਪੀੜਤ ਹੈਗੇ ਆ। ਜਦ ਪਹਿਲਾਂ ਇਹਨਾਂ ਤੇ ਮੀ ਟੂ ਕੈਂਪੇਨ ਚੱਲ ਚੁੱਕੀ ਆ ਤਾਂ ਜਲੰਧਰ ਦੇ ਜਿਹੜੇ ਸੰਵੇਦਨਸ਼ੀਲ ਲੋਕ ਆ ਉਹਨਾਂ ਨੂੰ ਜ਼ਰੂਰ ਇਹਦੇ ਤੇ ਗੌਰ ਕਰਨੀ ਚਾਹੀਦੀ।
ਦੱਸਣਯੋਗ ਹੈ ਕਿ ਨਾਮਜ਼ਦਗੀਆਂ ਭਰਨ ਦਾ ਸਮਾਂ 14 ਮਈ ਤੱਕ ਹੀ ਸੀਮਤ ਰੱਖਿਆ ਗਿਆ ਹੈ। ਜੇਕਰ ਕਿਸੇ ਨੇ ਆਪਣਾ ਨਾਂ ਨਾਮਜ਼ਦਗੀਆਂ ਤੋਂ ਵਾਪਸ ਲੈਣਾ ਹੈ ਤਾਂ ਉਹ ਉਮੀਦਵਾਰ 20 ਮਈ ਤੱਕ ਵਾਪਸ ਲੈ ਸਕਦਾ ਹੈ। ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਚੋਣਾਂ ਦੀ VOTING ਹੋਣ ਜਾ ਰਹੀ ਹੈ ਤੇ ਇਸ ਦੇ ਨਤੀਜੇ 4 ਜੂਨ ਨੂੰ ਐਲਾਨੇ ਜਾਣਗੇ।
ਅੱਜ ਜਲੰਧਰ ਤੋਂ ਨਾਮਜ਼ਦਗੀ ਦਾਖਲ ਕਰਨ ਤੋਂ ਪਹਿਲਾਂ ਜਲੰਧਰ ਤੋਂ ਲੋਕ ਸਭਾ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਲੋਕਾਂ ਦੇ ਰੂਬਰੂ ਹੋਏ ਨੇ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਕੁਝ ਦਿਨ ਪਹਿਲਾਂ ਭਾਜਪਾ 'ਚ ਸ਼ਾਮਿਲ ਹੋਏ ਸ਼ੀਤਲ ਅੰਗੁਰਾਲ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ।
ਪੰਜਾਬ ਵਿੱਚ ਲਗਾਤਾਰ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ ਹੈ। ਅੱਜ ਜਲੰਧਰ ਤੋਂ ਕਾਂਗਰਸੀ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਨਾਮਜ਼ਦਗੀ ਦਾਖਲ ਕਰਨ ਤੋਂ ਪਹਿਲਾਂ ਜਲੰਧਰ ਦੇ ਪੁੱਡਾ ਗਰਾਊਂਡ ਵਿਖੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਦਿਖਾਈ ਦਿੱਤੇ। ਇਸ ਮੌਕੇ ਉਹਨਾਂ ਨੇ ਆਪ ਸਰਕਾਰ ਨੂੰ ਛੱਡ ਭਾਜਪਾ 'ਚ ਸ਼ਾਮਲ ਹੋਏ ਸ਼ੀਤਲ ਅੰਗੁਰਾਲ ਉੱਤੇ ਵੱਡੇ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਸ਼ੀਤਲ ਅੰਗੁਰਾਲ ਦਾ ਸਿੱਧਾ ਸੰਬੰਧ ਨਸ਼ਾ ਵੇਚਣ ਵਾਲਿਆਂ ਦੇ ਨਾਲ ਹੈ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਜਲੰਧਰ ਤੋਂ ਹੀ ਭਾਜਪਾ ਲੋਕ ਸਭਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਕੇ ਵੱਡਾ ਬਿਆਨ ਦਿੱਤਾ।
ਸਾਡੇ ਲੀਡਰ ਇੱਥੇ ਨਸ਼ਾ ਵਿਕਾਉਂਦੇ ਐ, ਸਾਡੇ ਲੀਡਰ ਇੱਥੇ ਚਲਾਉਂਦੇ ਐ ਕਾਰੋਬਾਰ ਲਾਟਰੀ ਦਾ, ਸਾਡੇ ਲੀਡਰ ਇੱਥੇ ਚਲਾਉਂਦੇ ਐ ਕਾਰੋਬਾਰ ਦੜੇ ਸੱਟੇ ਦਾ। ਤਾਂ ਮੈਂ ਹੈਰਾਨ ਹੋ ਗਿਆ, ਮੈਂ ਰੌਲਾ ਪਾਇਆ ਆ ਕੇ, ਤਾਂ ਇਲੈਕਸ਼ਨ ਕਮਿਸ਼ਨ ਨੇ ਹਦਾਇਤਾਂ ਕਰੀਆਂ ਕਿ ਦੇਖੋ, ਦੋ ਬੜੇ ਤਸਕਰ ਫੜ ਲਏ, ਇੱਕ ਫਿਲੌਰ ਦੇ ਵਿੱਚ ਫੜਿਆ, ਜਿਹੜੇ ਆਮ ਆਦਮੀ ਪਾਰਟੀ ਵਾਲੇ ਆ ਉਹ ਚਲਾ ਰਹੇ ਸੀ, ਇੱਕ ਟਰੱਕ ਭੁੱਕੀ ਦਾ ਫੜਿਆ। ਇੱਥੇ ਰਿੰਕੂ BJP ਦਾ ਕੈਂਡੀਡੇਟ ਜਿੱਥੇ ਰਹਿੰਦਾ ਹੈ, ਉੱਥੇ ਦੇ ਤਸਕਰ ਚੱਕੇ ਆ ਤਿੰਨ, ਉਹ ਹੈਰੋਇਨ ਉਹਨਾਂ ਵਾਸਤੇ ਫੜੀ ਗਈ, ਉਹਨਾਂ ਵਾਸਤੇ ਚਿੱਟਾ ਫੜਿਆ ਗਿਆ, ਉਹਨਾਂ ਵਾਸਤੇ ਕਰੋੜਾਂ ਰੁਪਏ ਦਾ ਨਸ਼ਾ ਫੜਿਆ ਗਿਆ। ਉਹ ਹੈ ਕੌਣ ਹੈ? ਆਹ ਦੇਖੋ ਜਰਾ, ਆਹ FIR ਆ, ਆਹ ਅੰਗੁਰਾਲ ਦੇ ਨਾਲ ਉਹਦੀ ਫੋਟੋ ਹੈ। ਆਹ ਕੰਮ ਕਰਾਉਂਦੇ ਆ ਇੱਥੇ ਆਮ ਆਦਮੀ ਪਾਰਟੀ ਵਿੱਚ 2 ਸਾਲ ਰਹਿ ਕੇ ਇਹਨਾਂ ਨੇ ਕਰਾਇਆ ਤੇ ਅੱਜ ਇਹ ਕਰਾ ਰਹੇ ਆ BJP 'ਚ ਰਹਿ ਕੇ। ਮੈਂ BJP ਔਰ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਕਿਆ ਤੁਸੀਂ ਸਾਡੇ ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਕੇ ਇਹਨਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹੋ? ਤੁਸੀਂ BJP ਔਰ ਆਮ ਆਦਮੀ ਪਾਰਟੀ ਵਾਲਿਓ, ਤੁਹਾਨੂੰ ਲੋਕ ਬਖਸ਼ਣਗੇ ਨਹੀਂ, ਨਾ ਮੈਂ ਬਖਸ਼ੂਗਾ। ਮੈਂ ਜਦ ਤੱਕ ਸਾਹ ਨਹੀਂ ਲੈਂਦਾ, ਜਦ ਤੱਕ ਇੱਥੋਂ ਚਿੱਟਾ ਖਤਮ ਨਹੀਂ ਹੋ ਜਾਂਦਾ। ਇੱਕ ਇੱਕ ਘਰ ਚੋਂ ਤੁਸੀਂ ਚਿੱਟਾ ਵਾੜਿਆ ਹੋਇਆ ਹੈ। ਆਹ 2 ਸਾਲ ਅੰਗੁਰਾਲ 10 ਮਹੀਨੇ ਰਿੰਕੂ ਰਿਹਾ ਆਮ ਆਦਮੀ ਪਾਰਟੀ 'ਚ, ਤੇ ਇੱਕ ਕੰਮ ਨੂੰ ਹੁਣੇ ਰਸਤੇ 'ਚ ਕਿਸੇ ਨੇ ਪਰਚੀ ਦਿੱਤੀ, ਕਹਿੰਦੇ ਜੀ ਮੁਕੇਸ਼ ਸੇਠੀ ਹੈ ਦੜਾ ਸੱਟਾਬਾਜ਼, ਗੈਂਗਸਟਰਾਂ ਨਾਲ ਇਹਦੇ ਸਬੰਧ ਹੈ, ਇਹ ਰਿੰਕੂ ਦਾ ਖਾਸ ਬੰਦਾ ਹੈ। ਰਿੰਕੂ ਨੂੰ 10 ਤੋਲੇ ਦੀ ਚੈਨੀ ਇਹਨੇ ਉਹਦੇ ਜਨਮ ਦਿਨ ਪਰ ਪਾਈ ਹੈ।
ਚੰਨੀ ਵੱਲੋਂ ਲਗਾਤਾਰ ਭਾਜਪਾ ਆਗੂ ਸ਼ੀਤਲ ਅੰਗੁਰਾਲ ਨੂੰ ਘੇਰਿਆ ਜਾ ਰਿਹਾ ਹੈ ਅਤੇ ਉਹਨਾਂ ਉੱਤੇ ਨਸ਼ਿਆਂ ਦੀ ਤਸਕਰੀ ਨੂੰ ਲੈ ਕੇ ਵੱਡੇ ਦੋਸ਼ ਲਗਾਏ ਜਾ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸ਼ੀਤਲ ਅੰਗੁਰਾਲ ਕਦੋਂ ਚੰਨੀ ਵੱਲੋਂ ਲਗਾਏ ਦੋਸ਼ਾਂ ਦਾ ਜਵਾਬ ਦਿੰਦੇ ਨੇ।
ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਜ਼ਮਾਨਤ ਤੇ ਬਾਹਰ ਆਏ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸੁਪਰੀਮ ਕੋਰਟ ਨੇ 1 ਜੂਨ ਤੱਕ ਦਿੱਤੀ ਅੰਤਰਿਮ ਜ਼ਮਾਨਤ। ਰਵਨੀਤ ਬਿੱਟੂ ਨੇ ਦਾਖਲ ਕੀਤਾ ਨਾਮਜ਼ਦਗੀ ਪੱਤਰ, ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਸਾਧੇ ਨਿਸ਼ਾਨੇ। ਅੰਮ੍ਰਿਤਸਰ 'ਚ ਭਾਜਪਾ ਉਮੀਦਵਾਰ ਤਰਨਜੀਤ ਸੰਧੂ ਨੇ ਦਾਖਲ ਕੀਤਾ ਨਾਮਜ਼ਦਗੀ ਪੱਤਰ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਰਹੇ ਨਾਲ ਮੌਜੂਦ। Sukhbir Badal ਨੇ ਤਲਵੰਡੀ ਸਾਬੋ 'ਚ ਕੀਤਾ ਵੱਡਾ ਇਕੱਠ, ਮੁੱਖ ਮੰਤਰੀ ਭਗਵੰਤ ਮਾਨ ਸਮੇਤ BJP ਨੂੰ ਲਿਆ ਆੜੇ ਹੱਥੀਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।